Social media ਨੇ ਇੱਕ ਤਰ੍ਹਾਂ ਦਾ ਸਮਾਜ ਦੇ ਵਿੱਚ ਬਹੁਤ ਵੱਡਾ ਬਦਲਾਵ ਲੈ ਕੇ ਆਂਦਾ। ਜਿੱਥੇ Social media ਨੇ ਦੁਨੀਆ ਦੇ ਵਿੱਚ ਕੋਈ ਵੀ ਕਿਤੇ ਵੀ ਬੈਠਾ ਉਸ ਨੂੰ ਇੱਕ ਦੂਜੇ ਦੇ ਕਰੀਬ ਕਰ ਦਿੱਤਾ। ਇਹ ਚੀਜ਼ ਦਾ ਬੜਾ ਲੋਕਾਂ ਨੂੰ ਫਾਇਦਾ ਹੋਇਆ, ਕਿਉਂਕਿ ਜਿਨ੍ਹਾਂ ਦੇ ਰਿਸ਼ਤੇਦਾਰ, ਜਿਨ੍ਹਾਂ ਦੇ ਬੱਚੇ ਬਾਹਰ ਰਹਿੰਦੇ ਨੇ, ਉਹ Social media ਤੇ ਉਹਨਾਂ ਦੀਆਂ ਐਕਟੀਵਿਟੀਆਂ ਦੇਖਦੇ ਨੇ, ਉਹਨਾਂ ਨਾਲ ਰਾਬਤਾ ਕਾਇਮ ਕਰ ਲੈਂਦੇ ਨੇ। ਇਹ ਗੱਲ ਦਾ ਬੜਾ ਵੱਡਾ ਲੋਕਾਂ ਨੂੰ ਫਾਇਦਾ ਹੋਇਆ, ਪਰ ਇਸ ਦੇ ਨਾਲ ਨਾਲ ਇੱਕ ਬਹੁਤ ਵੱਡਾ ਨੁਕਸਾਨ ਵੀ ਹੋਇਆ। ਨੁਕਸਾਨ ਇਹ ਹੋਇਆ ਕਿ Social media ਕਾਰਨ ਕਈ ਵਾਰ ਆਪਾਂ ਅਜਨਬੀਆਂ ਦੇ ਟੱਚ ਦੇ ਵਿੱਚ ਆ ਜਾਂਦੇ ਹਾਂ ਤੇ ਆਪਾਂ ਨੂੰ ਉਹਨਾਂ ਬਾਰੇ ਚੰਗੀ ਤਰ੍ਹਾਂ ਨਹੀਂ ਪਤਾ ਹੁੰਦਾ, ਪਰ ਆਪਾਂ Social media ਤੇ ਉਹਨਾਂ ਦੀ ਜ਼ਿੰਦਗੀ ਦੇਖ ਕੇ ਜਾਂ Social media ਤੇ ਉਹਨਾਂ ਨਾਲ ਅਟੈਚ ਹੋ ਕੇ ਆਪਾਂ ਨੂੰ ਉਹਨਾਂ ਦੀ ਅਸਲੀਅਤ ਨਹੀਂ ਪਤਾ ਲੱਗਦੀ। ਆਪਾਂ ਸਿਰਫ ਉਹਨਾਂ ਦੀ ਰੰਗੀਨ ਜ਼ਿੰਦਗੀ ਸਿਰਫ Social media ਤੇ ਦੇਖਦੇ ਹਾਂ, ਪਰ ਜੋ ਅਸਲ ਜ਼ਿੰਦਗੀ ਹੁੰਦੀ ਆ ਉਸ ਦਾ ਆਪਾਂ ਨੂੰ ਨਹੀਂ ਪਤਾ ਹੁੰਦਾ, ਤੇ ਫਿਰ ਉਸ ਦੇ ਜੋ ਸਿੱਟੇ ਨੇ ਉਹ ਕਈ ਵਾਰ ਬੜੇ ਭਿਆਨਕ ਨਿਕਲਦੇ ਆ। ਇਹ ਸੱਚੀ ਘਟਨਾ ਦੇ ਵਿੱਚ ਵੀ ਇਦਾਂ ਹੀ ਹੋਇਆ। Facebook ਤੇ ਦੋਸਤੀ ਹੋਈ, ਦੋਸਤੀ ਇੱਥੋਂ ਤੱਕ ਵੱਧ ਗਈ ਕਿ ਜਿਸ ਕਾਰਨ ਦੋ ਪਰਿਵਾਰ ਬਰਬਾਦ ਹੋ ਗਏ। ਇੱਕ ਰਸੂਖਦਾਰ ਬੰਦਾ ਜੋ ਬੜੇ ਹੀ ਅੱਛੇ ਅਹੁਦੇ ਤੇ ਬੈਠਾ ਸੀ, ਉਸ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ ਤੇ ਇੱਕ ਔਰਤ ਦੀ ਮੌਤ ਵੀ ਹੋ ਗਈ। ਜਾਣੀ ਇਹ Social media ਨੇ ਘਰ ਤਬਾਹ ਕਰ ਦਿੱਤੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਲਖਨਊ, ਲਖਨਊ ਦਾ ਅਰਜਨ ਨਗਰ, ਅਰਜਨ ਨਗਰ ਦੇ ਵਿੱਚ ਇੱਕ ਮਹਿਲਾ ਪੁਲਿਸ ਜਿਸ ਦਾ ਨਾਮ ਰੁਚੀ ਸੀ, ਰੁਚੀ ਸਿੰਘ, ਉਹ ਰਹਿੰਦੀ ਸੀ ਕਿਰਾਏ ਤੇ ਕਮਰਾ ਲੈ ਕੇ, ਕਿਉਂਕਿ ਜੋ ਉਸ ਦੇ ਮਾਤਾ ਪਿਤਾ ਸੀ, ਜੋ ਉਸ ਦਾ ਪੇਕਾ ਸੀ, ਉਹ ਬਿਜਨੌਰ ਦੇ ਵਿੱਚ ਸੀ। ਅੱਛੀ ਜ਼ਿੰਦਗੀ ਚੱਲ ਰਹੀ ਸੀ, ਪਰ 12 ਫਰਵਰੀ 2022 ਨੂੰ ਉਸ ਦੀ ਭਰਜਾਈ ਰੁਚੀ ਨੂੰ ਫੋਨ ਕਰਦੀ ਹੈ ਸ਼ਾਮ ਵੇਲੇ। ਰੁਚੀ ਫੋਨ ਚੱਕਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਮੈਂ ਰਸਤੇ ਦੇ ਵਿੱਚ ਆ, ਮੈਂ ਘਰੇ ਜਾ ਕੇ ਤੈਨੂੰ ਕਾਲ ਕਰਾਂਗੀ। ਤਾਂ ਇੱਕ ਘੰਟਾ ਲੰਘ ਜਾਂਦਾ, ਕਾਲ ਨਹੀਂ ਆਉਂਦੀ। ਭਰਜਾਈ ਫੇਰ ਕਾਲ ਕਰਦੀ ਹੈ, ਪਰ ਰੁਚੀ ਫੋਨ ਨਹੀਂ ਚੱਕਦੀ। ਤਾਂ ਉਸ ਨੂੰ ਲੱਗਦਾ ਕਿ ਸ਼ਾਇਦ ਕੰਮ ਤੋਂ ਥੱਕੀ ਆਈ ਹੋਵੇ, ਇਸ ਕਰਕੇ ਉਸ ਨੇ ਮੈਨੂੰ ਫੋਨ ਨਹੀਂ ਕੀਤਾ। ਰਾਤ ਹੋ ਜਾਂਦੀ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਫੇਰ ਰੁਚੀ ਸਿੰਘ ਦੀ ਭਰਜਾਈ ਉਸ ਨੂੰ ਕਾਲ ਕਰਦੀ ਹੈ, ਪਰ ਰੁਚੀ ਫੋਨ ਨਹੀਂ ਚੱਕਦੀ। ਹੁਣ ਉਹ ਪਰੇਸ਼ਾਨ ਤਾਂ ਹੁੰਦੀ ਹੈ, ਪਰ ਫੇਰ ਵੀ ਉਹ ਕਹਿੰਦੀ ਹੈ ਕਿ ਕੱਲ ਦੇਖਦੇ ਹਾਂ। ਹੁਣ 13 ਫਰਵਰੀ 2022 ਆ ਜਾਂਦਾ ਹੈ।
ਸਵੇਰੇ ਜਦੋਂ ਰੁਚੀ ਦੀ ਭਰਜਾਈ ਉਸ ਨੂੰ ਕਾਲ ਕਰਦੀ ਹੈ ਤਾਂ ਰੁਚੀ ਦਾ ਫੋਨ ਬੰਦ ਆ ਰਿਹਾ ਹੁੰਦਾ। ਜਦੋਂ ਰੁਚੀ ਦਾ ਫੋਨ ਬੰਦ ਆ ਰਿਹਾ ਹੁੰਦਾ ਤਾਂ ਭਰਜਾਈ ਨੂੰ ਅਜੀਬ ਲੱਗਦਾ ਹੈ। ਉਸ ਨੂੰ ਲੱਗਿਆ ਕਿ ਪਹਿਲਾਂ ਤਾਂ ਕਦੇ ਵੀ ਐਦਾਂ ਨਹੀਂ ਹੋਇਆ, ਆਖਰ ਇਹ ਐਦਾਂ ਕਿਉਂ ਹੋ ਰਿਹਾ ਹੈ? ਪਹਿਲਾਂ ਉਸ ਨੇ ਫੋਨ ਨਹੀਂ ਚੱਕਿਆ, ਕੱਲ ਉਸ ਨੇ ਫੋਨ ਨਹੀਂ ਚੱਕਿਆ ਤੇ ਅੱਜ ਉਸ ਦਾ ਫੋਨ ਬੰਦ ਆ ਰਿਹਾ। ਉਹ ਬੜੀ ਪਰੇਸ਼ਾਨ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਕ ਰੁਚੀ ਸਿੰਘ ਦੀ ਸਹੇਲੀ ਹੁੰਦੀ ਹੈ, ਜਿਸ ਦੀ ਡਿਊਟੀ ਮਹਿਲਾ ਪੁਲਿਸ ਹੁੰਦੀ ਹੈ ਤੇ ਜਿਸ ਦੀ ਡਿਊਟੀ ਰੁਚੀ ਸਿੰਘ ਦੇ ਨਾਲ ਹੀ ਹੁੰਦੀ ਹੈ। ਉਹ ਹੁਣ ਉਸ ਨੂੰ ਕਾਲ ਕਰਦੀ ਹੈ। ਇਹ ਦਿਨ ਸੀ ਐਤਵਾਰ ਦਾ। ਉਸ ਨੂੰ ਕਹਿੰਦੀ ਹੈ ਕਿ ਰੁਚੀ ਫੋਨ ਨਹੀਂ ਚੱਕ ਰਹੀ, ਮੈਂ ਕੱਲ ਦਾ ਟਰਾਈ ਕਰ ਰਹੀ ਹਾਂ ਤੇ ਅੱਜ ਮੈਂ ਉਸ ਦਾ ਫੋਨ ਫੇਰ ਲਗਾਇਆ, ਉਸ ਦਾ ਫੋਨ ਬੰਦ ਆ ਰਿਹਾ, ਕੀ ਉਹ ਡਿਊਟੀ ਤੇ ਆਈ ਹੈ? ਤਾਂ ਉਹ ਜੋ ਸਹੇਲੀ ਸੀ ਉਹ ਕਹਿੰਦੀ ਨਹੀਂ, ਕਿ ਅੱਜ ਉਹ ਡਿਊਟੀ ਤੇ ਨਹੀਂ ਆਈ, ਜਦ ਕਿ ਉਸ ਦੀ ਡਿਊਟੀ ਸੀ ਇਲੈਕਸ਼ਨਾਂ ਕਰਕੇ। ਉਸ ਦੀ ਭਰਜਾਈ ਹੋਰ ਵੀ ਪਰੇਸ਼ਾਨ ਹੋ ਜਾਂਦੀ ਹੈ ਤੇ ਉਸ ਦੀ ਸਹੇਲੀ ਨੂੰ ਕਹਿੰਦੀ ਹੈ ਕਿ ਤੂੰ ਉਸ ਦਾ ਪਤਾ ਕਰ। ਤਾਂ ਸਹੇਲੀ ਕਹਿੰਦੀ ਹੈ ਕਿ ਮੈਂ ਡਿਊਟੀ ਤੋਂ ਬਾਅਦ ਜਦੋਂ ਘਰ ਜਾਵਾਂਗੀ ਤਾਂ ਮੈਂ ਉਸ ਦਾ ਘਰੇ ਜਾ ਕੇ ਪਤਾ ਕਰਾਂਗੀ। ਹੁਣ ਜਦੋਂ ਸਹੇਲੀ ਦੀ ਡਿਊਟੀ ਖਤਮ ਹੁੰਦੀ ਹੈ ਤਾਂ ਉਹ ਰੁਚੀ ਸਿੰਘ ਦੇ ਕਿਰਾਏ ਦੇ ਮਕਾਨ ਤੇ ਜਾਂਦੀ ਹੈ ਤੇ ਜਦੋਂ ਉਹ ਦੇਖਦੀ ਹੈ ਤਾਂ ਉਸ ਕਮਰੇ ਨੂੰ ਜਿੰਦਾ ਲੱਗਿਆ ਹੁੰਦਾ ਹੈ। ਉਸ ਤੋਂ ਬਾਅਦ ਇਹਦਾ ਮਕਾਨ ਮਾਲਕ ਹੁੰਦਾ ਹੈ, ਉਸ ਨਾਲ ਗੱਲ ਕਰਦੀ ਹੈ ਕਿ ਰੁਚੀ ਕਿੱਥੇ ਹੈ? ਤਾਂ ਮਕਾਨ ਮਾਲਕ ਕਹਿੰਦਾ ਕਿ ਉਹ ਤਾਂ ਕੱਲ ਦੀ ਘਰ ਹੀ ਨਹੀਂ ਆਈ। ਇਹ ਗੱਲ ਜਦੋਂ ਰੁਚੀ ਦੀ ਸਹੇਲੀ ਰੁਚੀ ਦੀ ਭਰਜਾਈ ਨੂੰ ਦੱਸਦੀ ਆ ਤਾਂ ਉਸ ਦੇ ਵੀ ਹੋਸ਼ ਉੱਡ ਜਾਂਦੇ ਨੇ ਤੇ ਉਹ ਸਾਰਾ ਪਰਿਵਾਰ ਹੁਣ ਬਿਜਨੌਰ ਤੋਂ ਲਖਨਊ ਆਉਂਦਾ ਹੈ ਤੇ ਰੁਚੀ ਦੀ ਤਲਾਸ਼ ਕਰਦਾ ਹੈ, ਪਰ ਰੁਚੀ ਦਾ ਕਿਤੇ ਵੀ ਨਹੀਂ ਪਤਾ ਲੱਗਦਾ। ਉਸ ਤੋਂ ਬਾਅਦ ਉਹ ਪੁਲਿਸ ਸਟੇਸ਼ਨ ਜਾਂਦੇ ਨੇ, ਉੱਥੇ ਜਾ ਕੇ ਇਸ ਦੀ ਰਿਪੋਰਟ ਦਰਜ ਕਰਵਾਉਂਦੇ ਨੇ। 17 ਫਰਵਰੀ 2022 ਆ ਜਾਂਦਾ, ਪਰ ਰੁਚੀ ਦਾ ਕੋਈ ਪਤਾ ਨਹੀਂ ਹੁੰਦਾ। ਤੇ ਇੱਕ ਥਾਣੇ ਦੇ ਵਿੱਚ, ਪੀਜੀਆਈ ਥਾਣੇ ਦੇ ਵਿੱਚ ਇੱਕ ਖਬਰ ਮਿਲਦੀ ਹੈ। ਇੱਕ ਰੰਜਨ ਨਾਂ ਦਾ ਬੰਦਾ ਪੁਲਿਸ ਨੂੰ ਦੱਸਦਾ ਕਿ ਇੱਥੇ ਨਾਲੇ ਦੇ ਵਿੱਚ ਇੱਕ ਲਾਸ਼ ਪਈ ਹੈ। ਪੁਲਿਸ ਮੌਕੇ ਤੇ ਆਉਂਦੀ ਹੈ, ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੰਦੇ ਆ। ਪਰ ਥਾਣੇ ਵਾਲੇ ਹੋਰ ਥਾਣਿਆਂ ਨੂੰ ਨਹੀਂ ਇਤਲਾਹ ਕਰਦੇ। ਕਿਸੇ ਥਾਣੇ ਦੇ ਵਿੱਚ ਇਹ ਇਤਲਾਹ ਨਹੀਂ ਹੁੰਦੀ ਕਿ ਸਾਨੂੰ ਇੱਕ ਲਾਸ਼ ਮਿਲੀ ਹੈ, ਉਹ ਵੀ ਕੁੜੀ ਦੀ। ਤੇ ਇਸ ਕਰਕੇ 2 ਦਿਨ ਲੰਘ ਜਾਂਦੇ ਆ ਤੇ ਰੁਚੀ ਦੇ ਪਰਿਵਾਰ ਨੂੰ ਇੱਕ ਕਾਂਸਟੇਬਲ ਮਿਲਦਾ ਜਦੋਂ ਇਹ ਰੁਚੀ ਦੀ ਤਲਾਸ਼ ਕਰ ਰਹੇ ਸੀ, ਜੋ ਕਿ ਇਸ ਪਰਿਵਾਰ ਦਾ ਜਾਣਕਾਰ ਸੀ। ਤਾਂ ਜਦੋਂ ਪਰਿਵਾਰ ਨੇ ਦੱਸਿਆ ਕਿ ਸਾਡੀ ਬੇਟੀ ਰੁਚੀ, ਜੋ ਕਿ ਮਹਿਲਾ ਕਾਂਸਟੇਬਲ ਸੀ, ਉਹ ਨਹੀਂ ਮਿਲ ਰਹੀ, ਅਸੀਂ ਉਸ ਦੀ ਤਲਾਸ਼ ਕਰ ਰਹੇ ਹਾਂ। ਤਰੀਕ ਹੁੰਦੀ ਆ 19 ਫਰਵਰੀ 2022, ਜਾਣੀ 17 ਨੂੰ ਲਾਸ਼ ਮਿਲਦੀ ਆ, 2 ਦਿਨ ਲੰਘ ਜਾਂਦੇ ਨੇ। ਤੇ ਉਹ ਜੋ ਕਾਂਸਟੇਬਲ ਸੀ ਉਹ ਇਹਨਾਂ ਨੂੰ ਕਹਿੰਦਾ ਕਿ 17 ਫਰਵਰੀ 2022 ਨੂੰ ਇੱਕ ਲਾਸ਼ ਮਿਲੀ ਹੈ ਪੀਜੀਆਈ ਇਲਾਕੇ ਦੇ ਇੱਕ ਨਾਲੇ ਦੇ ਵਿੱਚੋਂ, ਤੁਸੀਂ ਉਸ ਦੀ ਜਾ ਕੇ ਸ਼ਨਾਖਤ ਕਰ ਲਓ।
ਤਾਂ ਪਰਿਵਾਰ ਇਹ ਗੱਲ ਸੁਣ ਕੇ ਸਹਿਮ ਜਾਂਦਾ ਹੈ, ਪਰ ਕਾਂਸਟੇਬਲ ਕਹਿੰਦਾ ਕਿ ਤੁਸੀਂ ਇਦਾਂ ਨਾ ਸੋਚੋ, ਪਰ ਫੇਰ ਵੀ ਜਾਓ, ਮੁਰਦਾ ਘਰ ਦੇ ਵਿੱਚ ਲਾਸ਼ ਪਈ ਹੈ, ਉੱਥੇ ਜਾ ਕੇ ਸ਼ਨਾਖਤ ਕਰਾਓ। ਤੇ ਹੁਣ ਜਦੋਂ ਪਰਿਵਾਰ ਮੁਰਦਾ ਘਰ ਦੇ ਵਿੱਚ ਜਾ ਕੇ ਉਸ ਲਾਸ਼ ਨੂੰ ਦੇਖਦਾ ਹੈ ਤਾਂ ਮਾਂ ਪਿਓ ਦੀਆਂ ਚੀਕਾਂ ਨਿਕਲ ਜਾਂਦੀਆਂ, ਉਹ ਉੱਚੀ ਉੱਚੀ ਰੋਣ ਲੱਗ ਜਾਂਦੇ ਨੇ, ਕਿਉਂਕਿ ਇਹ ਲਾਸ਼ ਰੁਚੀ ਦੀ ਹੁੰਦੀ ਹੈ। ਹੁਣ ਇਹ ਜੋ ਮਾਮਲਾ ਸੀ ਉਹ ਗੁੰਮਸ਼ੁਦਗੀ ਤੋਂ ਕਤਲ ਦਾ ਬਣ ਗਿਆ ਸੀ ਤੇ ਪੋਸਟਮਾਰਟਮ ਰਿਪੋਰਟ ਵੀ ਆਉਂਦੀ ਹੈ। ਰਿਪੋਰਟ ਦੇ ਵਿੱਚ ਆਉਂਦਾ ਹੈ ਕਿ ਰੁਚੀ ਦਾ ਗਲ ਘੁੱਟ ਕੇ ਕਿਸੇ ਨੇ ਕਤਲ ਕੀਤਾ ਹੈ। ਹੁਣ ਪੁਲਿਸ ਜਾਂਚ ਸ਼ੁਰੂ ਕਰਦੀ ਹੈ। ਰੁਚੀ ਦਾ ਜੋ ਮੋਬਾਈਲ ਸੀ ਉਹ ਵੀ ਮਿਲਦਾ ਹੈ। ਮੋਬਾਈਲ ਦੀ CDR ਕਢਵਾਈ ਜਾਂਦੀ ਹੈ ਤੇ CDR ਦੇ ਵਿੱਚ ਜੋ ਆਖਰੀ ਵਾਰ ਕਾਲ ਕੀਤੀ ਗਈ ਸੀ ਉਹ ਨੰਬਰ ਦੀ ਜਾਂਚ ਕੀਤੀ ਜਾਂਦੀ ਹੈ, ਕਿਉਂਕਿ ਉਸ ਨੰਬਰ ਤੋਂ ਹੀ ਰੁਚੀ ਦੇ ਨਾਲ ਪਹਿਲਾਂ ਵੀ ਲੰਬੀਆਂ ਲੰਬੀਆਂ ਗੱਲਾਂ ਕੀਤੀਆਂ ਹੋਈਆਂ ਸੀ। ਹੁਣ ਜਦੋਂ ਇਸ ਨੰਬਰ ਦੀ ਜਾਂਚ ਕੀਤੀ ਜਾਂਦੀ ਹੈ, ਇਹ ਨੰਬਰ ਹੁੰਦਾ ਹੈ ਪ੍ਰਤਾਪਗੜ੍ਹ ਜ਼ਿਲ੍ਹੇ ਦੇ ਰਾਣੀਗੰਜ ਤਹਿਸੀਲ ਦੇ Tahsildar ਪਦਮ ਸ਼੍ਰੀਵਾਸਤਵ ਦਾ। ਹੁਣ ਪੁਲਿਸ 19 ਫਰਵਰੀ ਨੂੰ ਹੀ ਇਸ ਜਗ੍ਹਾ ਲਈ ਚੱਲ ਪੈਂਦੀ ਹੈ, ਯਾਨੀ ਪ੍ਰਤਾਪਗੜ੍ਹ ਲਈ, ਲਖਨਊ ਤੋਂ ਪ੍ਰਤਾਪਗੜ੍ਹ ਲਈ ਚੱਲ ਪੈਂਦੀ ਹੈ। ਤਾਂ ਸਵੇਰੇ ਇਹ ਪ੍ਰਤਾਪਗੜ੍ਹ ਪਹੁੰਚਦੀ ਆ ਪੁਲਿਸ ਟੀਮ। ਉਸ ਤੋਂ ਬਾਅਦ ਇਹ Tahsildar ਤੋਂ ਪੁਲਿਸ ਪੁੱਛਗਿੱਛ ਕਰਦੀ ਹੈ ਤਾਂ ਪਹਿਲੀ ਵਾਰ ਵਿੱਚ ਹੀ Tahsildar ਕਹਿ ਦਿੰਦਾ ਕਿ ਹਾਂ, ਮੈਂ ਰੁਚੀ ਨੂੰ ਕਾਲ ਕੀਤੀ ਸੀ। ਉਸ ਤੋਂ ਬਾਅਦ ਜਦੋਂ ਪੁਲਿਸ ਲਗਾਤਾਰ ਉਸ ਉੱਤੇ ਸਵਾਲ ਦਾਗਦੀ ਹੈ ਤਾਂ ਉਹ ਪੁਲਿਸ ਦੇ ਸਵਾਲਾਂ ਅੱਗੇ ਟੁੱਟ ਜਾਂਦਾ ਹੈ ਤੇ ਉਹ ਕਬੂਲ ਕਰ ਲੈਂਦਾ ਹੈ ਕਿ ਹਾਂ, ਮੈਂ ਹੀ ਰੁਚੀ ਦਾ ਕਤਲ ਕੀਤਾ ਹੈ। ਫਿਰ ਜਦੋਂ ਉਹ ਸਾਰੀ ਕਹਾਣੀ ਦੱਸਦਾ ਹੈ, ਉਹ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਦੱਸਦਾ ਕਿ ਬਿਜਨੌਰ ਦੇ ਨਵੀਜ਼ਾਬਾਦ ਦੇ ਕਸਬੇ ਬਿਲੌਜ ਦੀ ਰੁਚੀ ਸਿੰਘ ਰਹਿਣ ਵਾਲੀ ਸੀ। ਇਸ ਦਾ ਪਿਤਾ ਇੱਕ ਕਿਸਾਨ ਸੀ ਜਿਸ ਕੋਲੇ 15-20 ਵਿੱਘੇ ਜ਼ਮੀਨ ਸੀ ਤੇ ਇਸ ਦੇ ਦੋ ਭਰਾ ਸੀ। ਇੱਕ ਭਰਾ ਵਿਆਹਿਆ ਹੋਇਆ ਸੀ, ਇੱਕ ਭਰਾ ਨੌਕਰੀ ਦੀ ਤਿਆਰੀ ਕਰ ਰਿਹਾ ਸੀ। ਜੋ ਰੁਚੀ ਸੀ ਉਹ ਪੜ੍ਹਨ ਵਿੱਚ ਬੜੀ ਹੁਸ਼ਿਆਰ ਸੀ ਤੇ ਉਸ ਨੂੰ 2019 ਦੇ ਵਿੱਚ ਉੱਤਰ ਪ੍ਰਦੇਸ਼ ਦੀ ਪੁਲਿਸ ਦੇ ਵਿੱਚ ਨੌਕਰੀ ਮਿਲ ਜਾਂਦੀ ਹੈ। ਤੇ ਹੁਣ ਜਦੋਂ ਉਹ ਮੁਰਾਦਾਬਾਦ ਟ੍ਰੇਨਿੰਗ ਲਈ ਜਾਂਦੀ ਹੈ ਤਾਂ ਉੱਥੇ ਉਸ ਦੀ ਮੁਲਾਕਾਤ ਨੀਰਜ ਦੇ ਨਾਲ ਹੁੰਦੀ ਹੈ, ਜੋ ਕਿ ਉਸ ਦੇ ਨਾਲ ਹੀ ਟ੍ਰੇਨਿੰਗ ਕਰ ਰਿਹਾ ਸੀ। ਉਹਨਾਂ ਦੋਨਾਂ ਦੀਆਂ ਨਜ਼ਦੀਕੀਆਂ ਵੱਧਦੀਆਂ ਤੇ ਉਹ ਪਿਆਰ ਵਿੱਚ ਬਦਲ ਜਾਂਦੀਆਂ। ਪਿਆਰ ਹੋਣ ਤੋਂ ਬਾਅਦ ਇਹ ਦੋਨੋਂ ਫੈਸਲਾ ਕਰਦੇ ਆ ਕਿ ਅਸੀਂ ਇੱਕ ਦੂਜੇ ਨਾਲ ਵਿਆਹ ਕਰਵਾ ਲਵਾਂਗੇ। ਹੁਣ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਨੀਰਜ ਦਾ ਰੁਚੀ ਸਿੰਘ ਦੇ ਨਾਲ ਵਿਆਹ ਹੋ ਜਾਂਦਾ ਹੈ। ਉਸ ਤੋਂ ਬਾਅਦ ਹੁਣ ਜੋ ਨੀਰਜ ਸਿੰਘ ਸੀ ਤੇ ਰੁਚੀ ਸੀ, ਇਹਨਾਂ ਦੀ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਡਿਊਟੀ ਲੱਗਦੀ ਸੀ। ਰੁਚੀ ਸਿੰਘ ਨੇ Facebook ਚਲਾਈ ਤੇ ਰੁਚੀ ਸਿੰਘ ਦੀ ਮੁਲਾਕਾਤ ਉਸ Tahsildar ਦੇ ਨਾਲ ਹੁੰਦੀ ਹੈ। ਇਹਨਾਂ ਦੋਨਾਂ ਨੇ ਇੱਕ ਦੂਜੇ ਨਾਲ Facebook ਤੇ ਮੈਸੇਜ ਰਾਹੀਂ ਗੱਲ ਕਰਨੀ ਸ਼ੁਰੂ ਕਰ ਦਿੱਤੀ। ਗੱਲ ਕਰਦੇ ਕਰਦੇ ਇਹ ਇੰਨਾ ਇੱਕ ਦੂਜੇ ਦੇ ਨਾਲ ਅਟੈਚ ਹੋ ਗਏ ਕਿ ਫਿਰ ਇਹਨਾਂ ਨੇ ਨੰਬਰ ਐਕਸਚੇਂਜ ਕਰ ਲਏ। ਨੰਬਰ ਐਕਸਚੇਂਜ ਕਰਨ ਤੋਂ ਬਾਅਦ ਇਹਨਾਂ ਦੀ ਇੱਕ ਦੂਜੇ ਨਾਲ ਗੱਲ ਹੋਣ ਲੱਗੀ। ਹੁਣ ਇਹ ਇੱਕ ਦੂਜੇ ਨਾਲ ਮਿਲਦੇ ਵੀ ਸੀ, ਜਾਣੀ ਇਹਨਾਂ ਦੇ ਨਜਾਇਜ਼ ਸਬੰਧ ਬਣ ਗਏ। ਇਸ ਗੱਲ ਦਾ ਪਤਾ ਨੀਰਜ ਨੂੰ ਲੱਗਦਾ ਹੈ, ਕਿਉਂਕਿ ਨੀਰਜ ਇੱਕ ਪੁਲਿਸ ਵਾਲਾ ਸੀ। ਉਸ ਨੂੰ ਜਦੋਂ ਪਤਾ ਲੱਗਦਾ ਤਾਂ ਉਹ ਆਪਣੀ ਘਰਵਾਲੀ ਨੂੰ ਸਮਝਾਉਂਦਾ ਰੁਚੀ ਸਿੰਘ ਨੂੰ ਕਿ ਆਪਣੀ ਲਵ ਮੈਰਿਜ ਹੋਈ ਹੈ, ਇਹ ਗੱਲਾਂ ਤੇਰੇ ਵਾਸਤੇ ਸਹੀ ਨਹੀਂ, ਤੂੰ ਗਲਤ ਕਰ ਰਹੀ ਹੈ। ਤੇ ਇਸ ਗੱਲ ਪਿੱਛੇ ਇਹਨਾਂ ਦੀ ਰੋਜ਼ਾਨਾ ਲੜਾਈ ਹੁੰਦੀ ਹੈ, ਘਰ ਦੇ ਵਿੱਚ ਝਗੜਾ ਰਹਿਣ ਲੱਗ ਜਾਂਦਾ। ਰੁਚੀ ਸਿੰਘ ਇਸ ਗੱਲ ਤੋਂ ਪਰੇਸ਼ਾਨ ਹੋ ਜਾਂਦੀ ਹੈ ਤੇ ਇਹ ਗੱਲ ਉਹ Tahsildar ਨੂੰ ਵੀ ਦੱਸਦੀ ਹੈ ਤੇ Tahsildar ਉਸ ਨੂੰ ਕਹਿੰਦਾ ਕਿ ਤੂੰ ਇਸ ਤੋਂ ਤਲਾਕ ਲੈ ਲੈ ਤੇ ਉਸ ਤੋਂ ਬਾਅਦ ਆਪਾਂ ਵਿਆਹ ਕਰਵਾ ਲਵਾਂਗੇ। ਹੁਣ ਰੁਚੀ ਸਿੰਘ ਖੁਸ਼ ਹੋ ਜਾਂਦੀ ਹੈ ਕਿ ਮੇਰਾ Tahsildar ਦੇ ਨਾਲ ਵਿਆਹ ਹੋ ਜਾਊਗਾ ਤੇ ਉਹ ਨੀਰਜ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਕੋਲੋਂ ਤਲਾਕ ਲੈਣਾ ਚਾਹੁੰਦੀ ਹਾਂ। ਨੀਰਜ ਬੜਾ ਹੀ ਸਿਆਣਾ ਬੰਦਾ ਸੀ, ਉਸ ਨੇ ਕਿਹਾ ਕਿ ਠੀਕ ਹੈ। ਨੀਰਜ ਉਸ ਤੋਂ ਤਲਾਕ ਲੈ ਲੈਂਦਾ ਹੈ ਤੇ ਅੱਜ ਰੁਚੀ ਸਿੰਘ ਨੂੰ ਇਹ ਲੱਗਦਾ ਸੀ ਤਲਾਕ ਤੋਂ ਬਾਅਦ ਕਿ ਮੈਂ ਆਜ਼ਾਦ ਹੋ ਗਈ, ਹੁਣ ਮੈਂ ਜਦੋਂ ਚਾਹਾਂ Tahsildar ਨੂੰ ਮਿਲ ਸਕਦੀ ਹਾਂ, ਹੁਣ ਮੇਰੇ ਉੱਤੇ ਕੋਈ ਵੀ ਬੰਦਿਸ਼ ਨਹੀਂ। ਉਸ ਤੋਂ ਬਾਅਦ ਫੇਰ ਇਹਨਾਂ ਦਾ ਮਿਲਣਾ ਜੁਲਣਾ ਲਗਾਤਾਰ ਜਾਰੀ ਰਹਿੰਦਾ ਹੈ ਤੇ ਇੱਕ ਦਿਨ ਇਹ ਗੱਲ Tahsildar ਦੀ ਘਰਵਾਲੀ ਪ੍ਰਗਤੀ ਨੂੰ ਪਤਾ ਲੱਗਦੀ ਹੈ ਕਿ ਮੇਰੇ ਹਸਬੈਂਡ ਦਾ, ਮੇਰੇ ਪਤੀ ਦਾ ਚੱਕਰ ਇੱਕ ਪੁਲਿਸ ਵਾਲੀ ਨਾਲ ਹੈ। ਕਿਉਂਕਿ ਇੱਕ ਦਿਨ ਰੁਚੀ ਸਿੰਘ ਨੇ Tahsildar ਨੂੰ ਫੋਨ ਕੀਤਾ ਸੀ ਸ਼੍ਰੀਵਾਸਤਵ ਨੂੰ, ਤਾਂ ਅੱਗਿਓਂ ਫੋਨ ਜੋ ਸੀ ਉਹ ਉਸ ਦੀ ਪਤਨੀ ਨੇ ਚੱਕ ਲਿਆ। ਤਾਂ ਇਹਨਾਂ ਦੀ ਬਹਿਸ ਹੋ ਜਾਂਦੀ ਹੈ, ਨੋਕ ਝੋਕ ਹੋ ਜਾਂਦੀ ਹੈ, ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ ਤੇ Tahsildar ਦੀ ਘਰਵਾਲੀ ਰੁਚੀ ਸਿੰਘ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਪਤੀ ਦਾ ਪਿੱਛਾ ਛੱਡ ਦੇ, ਜੇ ਤੂੰ ਇਸ ਦਾ ਖਹਿੜਾ ਨਾ ਛੱਡਿਆ ਫਿਰ ਮੇਰੇ ਨਾਲੋਂ ਬੁਰਾ ਕੋਈ ਵੀ ਨਹੀਂ ਹੋਵੇਗਾ। ਜਾਣੀ ਇਹ ਗੱਲ Tahsildar ਦੀ ਪਤਨੀ ਰੁਚੀ ਸਿੰਘ ਨੂੰ ਕਹਿੰਦੀ ਹੈ। ਰੁਚੀ ਸਿੰਘ ਹੁਣ Tahsildar ਨੂੰ ਕਹਿੰਦੀ ਹੈ ਕਿ ਤੂੰ ਮੇਰਾ ਤਲਾਕ ਕਰਵਾ ਦਿੱਤਾ ਤੇ ਹੁਣ ਤੂੰ ਆਪਣੀ ਪਤਨੀ ਨੂੰ ਛੱਡ, ਆਪਾਂ ਵਿਆਹ ਕਰਵਾਵਾਂਗੇ, ਕਿਉਂਕਿ ਤੂੰ ਮੈਨੂੰ ਕਿਹਾ ਸੀ ਕਿ ਤੂੰ ਤਲਾਕ ਲੈ ਲੈ, ਉਸ ਤੋਂ ਬਾਅਦ ਆਪਾਂ ਵਿਆਹ ਕਰਵਾ ਲਵਾਂਗੇ। ਤੇ Tahsildar ਦੇ ਘਰੇ ਵੀ ਝਗੜਾ ਰਹਿਣ ਲੱਗਦਾ ਹੈ ਕਿਉਂਕਿ ਉਸ ਦੀ ਪਤਨੀ ਨੂੰ ਪਤਾ ਲੱਗ ਜਾਂਦਾ। ਹੁਣ ਛੋਟੀ ਛੋਟੀ ਗੱਲ ਤੇ Tahsildar ਦੀ ਪਤਨੀ ਉਸ ਨਾਲ ਝਗੜਾ ਕਰਦੀ ਸੀ। Tahsildar ਤੇ ਇੱਧਰ ਰੁਚੀ ਸਿੰਘ ਦਬਾਅ ਪਾ ਰਹੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਨਹੀਂ ਤਾਂ ਮੈਂ ਇਹ ਸਾਰਾ ਰਾਜ ਖੋਲ ਦੇਵਾਂਗੀ ਤੇਰੇ ਰਿਸ਼ਤੇਦਾਰਾਂ ਦੇ ਅੱਗੇ ਤੇ ਸਮਾਜ ਦੇ ਅੱਗੇ। ਇਹ ਗੱਲ ਤੋਂ ਜੋ Tahsildar ਹੁੰਦਾ ਉਹ ਡਰ ਜਾਂਦਾ ਹੈ।
ਉਹ ਸੋਚਦਾ ਹੈ ਕਿ ਰੁਚੀ ਸਿੰਘ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਵੇਗਾ। ਉਸ ਤੋਂ ਬਾਅਦ ਇਹ Tahsildar ਆਪਣੇ ਇੱਕ ਮਿੱਤਰ ਨਾਮਵਰ ਸਿੰਘ ਨਾਲ ਪ੍ਰਤਾਪਗੜ੍ਹ ਤੋਂ ਲਖਨਊ ਲਈ ਨਿਕਲਦਾ ਹੈ ਤੇ ਰੁਚੀ ਸਿੰਘ ਦੇ ਹੈੱਡਕੁਆਟਰ, ਜਿੱਥੇ ਇਸ ਦੀ ਡਿਊਟੀ ਹੁੰਦੀ ਆ, ਉਸ ਤੋਂ ਪਿੱਛੇ ਆਪਣੀ ਗੱਡੀ ਖੜਾ ਲੈਂਦਾ ਹੈ ਤੇ ਰੁਚੀ ਸਿੰਘ ਨੂੰ ਕਾਲ ਕਰਦਾ ਹੈ ਕਿ ਤੂੰ ਮੇਰੇ ਕੋਲ ਆ, ਮੈਂ ਇੱਥੇ ਖੜਾ ਤੇ ਅੱਜ ਆਪਾਂ ਵਿਆਹ ਦੀ ਗੱਲ ਕਰਾਂਗੇ। ਹੁਣ ਰੁਚੀ ਸਿੰਘ ਖੁਸ਼ ਹੋ ਜਾਂਦੀ ਹੈ ਕਿ ਅੱਜ ਅਸੀਂ ਵਿਆਹ ਦੀ ਗੱਲ ਕਰਾਂਗੇ, ਸਾਡਾ ਵਿਆਹ ਹੋਵੇਗਾ। ਹੁਣ ਰੁਚੀ ਸਿੰਘ ਇਸ ਦੇ ਕੋਲ ਆ ਜਾਂਦੀ ਹੈ ਤੇ Tahsildar ਤੇ ਰੁਚੀ ਸਿੰਘ ਦੋਨੋਂ ਗੱਲਾਂ ਕਰਨ ਲੱਗਦੇ ਆ। Tahsildar ਉਸ ਨੂੰ ਕਹਿ ਰਿਹਾ ਸੀ ਕਿ ਤੈਨੂੰ 2 ਮਹੀਨੇ ਵੇਟ ਕਰਨੀ ਪਵੇਗੀ, ਕਿਉਂਕਿ ਤਲਾਕ ਲੈਣ ਲਈ ਘੱਟੋ ਘੱਟ 2 ਮਹੀਨੇ ਚਾਹੀਦੇ ਨੇ। ਇਹ ਗੱਲਾਂ ਉਹਨਾਂ ਦੀਆਂ ਹੋ ਰਹੀਆਂ ਸੀ ਤਾਂ ਨਾਮਵਰ ਗੱਡੀ ਦੇ ਵਿੱਚੋਂ ਨਿਕਲਦਾ ਤੇ 2 ਕੱਪ ਚਾਹ ਦੇ ਲੈ ਕੇ ਆਉਂਦਾ ਹੈ। ਉਹ ਚਾਹ ਇੱਕ ਕੱਪ ਰੁਚੀ ਸਿੰਘ ਨੂੰ ਦਿੰਦਾ ਤੇ ਇੱਕ ਕੱਪ Tahsildar ਨੂੰ ਦਿੰਦਾ ਹੈ, ਪਰ ਰੁਚੀ ਸਿੰਘ ਵਾਲੇ ਕੱਪ ਦੇ ਵਿੱਚ ਬੇਹੋਸ਼ੀ ਵਾਲੀ ਦਵਾਈ ਮਿਲਾਈ ਹੁੰਦੀ ਹੈ। ਹੁਣ ਰੁਚੀ ਸਿੰਘ ਬੇਹੋਸ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਉਸ ਨੂੰ ਗੱਡੀ ਦੇ ਵਿੱਚ ਹੀ ਸਿੱਟ ਕੇ ਪੀਜੀਆਈ ਦੇ ਮਾਤੀ ਇਲਾਕੇ ਦੇ ਵਿੱਚ ਜਾਂਦੇ ਆ, ਸੁੰਨਸਰਾਨ ਦੇ ਵਿੱਚ। ਉੱਥੇ ਜਾ ਕੇ ਰੁਚੀ ਦਾ ਇਹ ਗਲ ਘੁੱਟ ਦਿੰਦੇ ਆ। ਗਲ ਘੁੱਟਣ ਤੋਂ ਬਾਅਦ ਇਸ ਦੀ ਲਾਸ਼ ਨੂੰ ਨਾਲੇ ਦੇ ਵਿੱਚ ਸੁੱਟ ਦਿੰਦੇ ਨੇ। ਉਸੇ ਰਾਤ ਹੀ Tahsildar ਤੇ ਨਾਮਵਰ ਸਿੰਘ ਪ੍ਰਤਾਪਗੜ੍ਹ ਆ ਜਾਂਦੇ ਨੇ। ਉਸ ਤੋਂ ਬਾਅਦ ਇੱਕ Tahsildar ਨੇ ਬੜੀ ਹੀ ਹੈਰਾਨ ਕਰਨ ਵਾਲੀ ਗੱਲ ਦੱਸੀ। ਉਸ ਨੇ ਕਿਹਾ ਕਿ ਜਦੋਂ ਮੈਂ ਪ੍ਰਤਾਪਗੜ੍ਹ ਤੋਂ ਲਖਨਊ ਲਈ ਆ ਰਿਹਾ ਸੀ, ਮੇਰੀ ਘਰਵਾਲੀ ਨੇ ਪੁੱਛਿਆ ਕਿ ਤੂੰ ਕਿੱਥੇ ਜਾ ਰਿਹਾ, ਤਾਂ ਮੈਂ ਕਿਹਾ ਕਿ ਮੈਂ ਲਖਨਊ ਜਾ ਰਿਹਾ, ਤੇ ਉਹ ਮੈਨੂੰ ਕਹਿਣ ਲੱਗੀ ਕਿ ਤੂੰ ਉੱਥੇ ਕੀ ਕਰਨ ਜਾ ਰਿਹਾ, ਤੇਰਾ ਉੱਥੇ ਕੀ ਕੰਮ ਆ? ਤਾਂ ਜੋ Tahsildar ਸੀ ਉਸ ਨੇ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਰੁਚੀ ਦਾ ਕੰਮ ਤਮਾਮ ਕਰਨ ਜਾ ਰਿਹਾ। ਤਾਂ ਪਤਨੀ ਨੇ Tahsildar ਨੂੰ ਕਿਹਾ ਕਿ ਹੁਣ ਘਰ ਉਦੋਂ ਹੀ ਮੁੜੀ ਜਦੋਂ ਤੂੰ ਉਸ ਦਾ ਕੰਮ ਤਮਾਮ ਕਰ ਦਿੱਤਾ। ਜਾਣੀ ਇਸ ਸਾਰੇ ਕਤਲਕਾਂਡ ਦੇ ਵਿੱਚ ਜੋ Tahsildar ਦੀ ਘਰਵਾਲੀ ਸੀ ਉਹ ਵੀ ਇਨਵੋਲਵ ਸੀ, ਉਸ ਨੇ ਵੀ ਜੋ ਕਤਲ ਲਈ Tahsildar ਨੂੰ ਉਕਸਾਇਆ ਸੀ। ਜਾਣੀ ਹੁਣ ਪੁਲਿਸ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਉੱਤੇ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ Social media ਦੇ ਉੱਤੇ ਆਪਾਂ ਨੂੰ ਬਹੁਤ ਤਰ੍ਹਾਂ ਦੇ ਲੋਕ ਮਿਲਦੇ ਨੇ, ਬੜੇ ਅਜਨਬੀ, ਬੜੇ ਜੋ ਐਦਾਂ ਲੱਗਦਾ ਕਿ ਬੜੇ ਵਧੀਆ ਨੇ, ਪਰ ਅਸਲ ਜ਼ਿੰਦਗੀ ਦੇ ਵਿੱਚ ਕੁਝ ਹੋਰ ਹੁੰਦਾ ਹੈ। ਇਸ ਲਈ Social media ਤੇ, ਮੀਡੀਆ ਤੇ ਕਿਸੇ ਦੇ ਪਿੱਛੇ ਲੱਗ ਕੇ ਆਪਣਾ ਘਰ ਨਾ ਬਰਬਾਦ ਕਰੋ। ਕਿਵੇਂ ਇੱਕ ਵਧੀਆ ਜੋ ਸਰਕਾਰੀ ਨੌਕਰੀ ਤੇ ਲੱਗੇ ਹੋਏ ਸੀ, ਜਿਨ੍ਹਾਂ ਦਾ ਪਰਿਵਾਰ ਬੜਾ ਅੱਛਾ ਸੀ, ਉਹਨਾਂ ਨੇ Social media ਦੀ ਚਮਕ, Social media ਤੇ ਅਟੈਚ ਹੋ ਕੇ ਕਿਵੇਂ ਆਪਣੇ ਘਰ ਬਰਬਾਦ ਕਰ ਲਏ। ਰੁਚੀ ਸਿੰਘ ਦੀ ਮੌਤ ਹੋ ਗਈ ਤੇ Tahsildar, ਉਸ ਦੀ ਪਤਨੀ ਤੇ ਤੀਜਾ ਉਸ ਦਾ ਦੋਸਤ, ਤਿੰਨੋਂ ਜੇਲ੍ਹ ਚਲੇ ਗਏ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।